ਛੱਡ ਦੁਨੀਆ ਨੂੰ ਮੌਤ ਅਪਣਾਉਂਦਾ ਜੋ, ਤੁਸੀਂ ਸੋਚੋ ਉਹ ਕਿੰਨਾ ਦੁਖੀ ਹੋਊਗਾ। ਛੱਡ ਜ਼ਿੰਦਗੀ ਨੂੰ ਮੌਤ ਅਪਣਾਉਂਦਾ ਜੋ, ਤੁਸੀਂ ਸੋਚੋ ਉਹ ਕਿੰਨਾ ਦੁਖੀ ਹੋਊਗਾ। ਫਾਹਾ ਆਪਣੇ ਹੀ ਖੇਤਾਂ ਵਿੱਚ ਲਾਉਂਦਾ ਜੋ, ਤੁਸੀਂ ਸੋਚੋ ਉਹ ਕਿੰਨਾ ਦੁਖੀ ਹੋਊਗਾ। ਫਾਹਾ ਆਪਣੇ ਹੀ ਖੇਤਾਂ ਵਿੱਚ ਲਾਉਂਦਾ ਜੋ, ਤੁਸੀਂ ਸੋਚੋ ਉਹ ਕਿੰਨਾ ਦੁਖੀ ਹੋਊਗਾ। ਸੁੱਖਾਂ ਵਾਲੇ ਸੁਪਨੇ ਤਾਂ ਉਹ ਵੀ ਹੋਊ ਦੇਖਦਾ, ਉਹਦੇ ਵੀ ਤਾਂ ਚਾਅ ਹੋਣਗੇ। ਧੀ ਨੂੰ ਵਿਆਹੁਣ ਵੇਲੇ ਚੱਕਿਆ ਸੀ ਕਰਜ਼ਾ, ਐਡੇ ਕੀ ਗੁਨਾਹ ਹੋਣਗੇ। ਸੁੱਖਾਂ ਵਾਲੇ ਸੁਪਨੇ ਤਾਂ ਉਹ ਵੀ ਹੋਊ ਦੇਖਦਾ, ਉਹਦੇ ਵੀ ਤਾਂ ਚਾਅ ਹੋਣਗੇ। ਧੀ ਨੂੰ ਵਿਆਹੁਣ ਵੇਲੇ ਚੱਕਿਆ ਸੀ ਕਰਜ਼ਾ, ਐਡੇ ਕੀ ਗੁਨਾਹ ਹੋਣਗੇ। ਹੋ ਜਿਹਦਾ ਕੁੜਤਾ ਵੀ ਪਾਟਿਆ ਪਿਆ, ਹੋ ਜਿਹਦਾ ਕੁੜਤਾ ਵੀ ਪਾਟਿਆ ਪਿਆ, ਕਿੱਦਾਂ ਲੱਗਦਾ ਉਹ ਸੁਖੀ ਹੋਊਗਾ। ਫਾਹਾ ਆਪਣੇ ਹੀ ਖੇਤਾਂ ਵਿੱਚ ਲਾਉਂਦਾ ਜੋ, ਤੁਸੀਂ ਸੋਚੋ ਉਹ ਕਿੰਨਾ ਦੁਖੀ ਹੋਊਗਾ। ਫਾਹਾ ਆਪਣੇ ਹੀ ਖੇਤਾਂ ਵਿੱਚ ਲਾਉਂਦਾ ਜੋ, ਤੁਸੀਂ ਸੋਚੋ ਉਹ ਕਿੰਨਾ ਦੁਖੀ ਹੋਊਗਾ। ਮਿੱਟੀ ਨਾਲ ਮਿੱਟੀ ਹੋ ਕੇ ਬਣਿਆ ਨੀ ਕੁਝ, ਫਸਲਾਂ ਨੂੰ ਪਈ ਮਾਰ ਸੀ। ਲੈਣਦਾਰ ਘਰੇ ਹੁਣ ਗੇੜੇ ਮਾਰਦੇ ਨੇ, ਸਾਰੇ ਪਾਸੋਂ ਗਿਆ ਹਾਰ ਸੀ। ਮਿੱਟੀ ਨਾਲ ਮਿੱਟੀ ਹੋ ਕੇ ਬਣਿਆ ਨੀ ਕੁਝ, ਫਸਲਾਂ ਨੂੰ ਪਈ ਮਾਰ ਸੀ। ਲੈਣਦਾਰ ਘਰੇ ਹੁਣ ਗੇੜੇ ਮਾਰਦੇ ਨੇ, ਸਾਰੇ ਪਾਸੋਂ ਗਿਆ ਹਾਰ ਸੀ। ਆੜਤੀਆ ਕਾਗਜ਼ ਨੀ ਮੋੜਦਾ, ਆੜਤੀਆ ਕਾਗਜ਼ ਨੀ ਮੋੜਦਾ, ਕਹਿੰਦਾ ਫੈਸਲਾ ਏ ਕੋਰਟਾਂ ਵਿੱਚ ਹੋਊਗਾ। ਫਾਹਾ ਆਪਣੇ ਹੀ ਖੇਤਾਂ ਵਿੱਚ ਲਾਉਂਦਾ ਜੋ, ਤੁਸੀਂ ਸੋਚੋ ਉਹ ਕਿੰਨਾ ਦੁਖੀ ਹੋਊਗਾ। ਫਾਹਾ ਆਪਣੇ ਹੀ ਖੇਤਾਂ ਵਿੱਚ ਲਾਉਂਦਾ ਜੋ, ਤੁਸੀਂ ਸੋਚੋ ਉਹ ਕਿੰਨਾ ਦੁਖੀ ਹੋਊਗਾ। ਫਾਹਾ ਆਪਣੇ ਹੀ ਖੇਤਾਂ ਵਿੱਚ ਲਾਉਂਦਾ ਜੋ, ਤੁਸੀਂ ਸੋਚੋ ਉਹ ਕਿੰਨਾ ਦੁਖੀ ਹੋਊਗਾ।
ਇਹ ਸੀ ਜੀ ਗੀਤ ਇੱਕ। ਦੁੱਖ ਤਾਂ ਬਹੁਤ ਵੱਡੇ ਤੋਂ ਵੱਡੇ ਹੋਣਗੇ, ਬਹੁਤ ਜ਼ਿਆਦਾ, ਆਪਾਂ ਤਾਂ ਸੋਚ ਵੀ ਨਹੀਂ ਸਕਦੇ, ਬਹੁਤ ਜ਼ਿਆਦਾ ਦੁੱਖ ਨੇ, ਪਰ ਜਿਹੜਾ ਇਸ ਰੰਗਲੀ ਦੁਨੀਆ ਨੂੰ ਛੱਡਣ ਤੇ ਹੀ ਤਿਆਰ ਹੋ ਜੇ। ਰੋਜ਼ ਆਪਾਂ ਖਬਰਾਂ ਸੁਣਦੇ ਹਾਂ ਕਿ ਅੱਜ ਦੋ ਕਿਸਾਨਾਂ ਨੇ ਖੁਦਕੁਸ਼ੀ ਕਰ ਲਈ, ਅੱਜ ਤਿੰਨ ਨੇ ਕਰ ਲਈ, ਅੱਜ ਇੱਕ ਨੇ ਕਰ ਲਈ। ਉਹ ਵਿਚਾਰੇ ਕਿੰਨੇ ਕੁ ਦੁਖੀ ਹੋਣਗੇ। ਸਿਰਫ ਇੱਕ, ਆਪਾਂ ਤਾਂ ਸਮਝ ਵੀ ਨਹੀਂ ਸਕਦੇ ਉਹਨਾਂ ਦੇ ਦਰਦ ਨੂੰ। ਸਿਰਫ ਇੱਕ ਕਲਮ 'ਚ ਦੋ ਚਾਰ ਲਾਈਨਾਂ ਬਸ ਲਿਖਣ ਦੀ ਕੋਸ਼ਿਸ਼ ਕੀਤੀ ਸੀਗੀ ਜੀ। ਸ਼ੁਕਰੀਆ, ਰਾਜੀ ਰਹੋ ਸਾਰੇ।